ਪ੍ਰੋਵਿੰਸ ਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ ਕਿ ਤੁਸੀਂ ਕਿੰਨੇ ਸਟੂਡੈਂਟ ਤੁਸੀਂ ਅਬਜ਼ੌਰਬ ਕਰ ਸਕਦੇ, ਓਨੇ ਤੁਸੀਂ ਐਡਮਿਸ਼ਨਾਂ ਦਿਓ, ਓਨੇ ਅਸੀਂ ਵੀਜ਼ੇ ਅਪਰੂਵ ਕਰਦੇ। ਗਵਰਨਮੈਂਟ ਨੇ ਦੋ ਤਿੰਨ ਵਾਰੀ ਚੇਤਾਵਨੀ ਦਿੱਤੀ ਸੀ, ਵਾਰਨਿੰਗ ਦਿੱਤੀ ਸੀ, ਉਹਨੇ ਨਹੀਂ ਮੰਨੀ। ਟੈਂਪਰੇਰੀ ਫੋਰਨ ਵਰਕਰਾਂ ਦੇ ਸਿਰ ਤੇ ਲੋਕਲ ਸਪਲਾਈ ਨਹੀਂ ਕਰਦੇ, ਉਹਨਾਂ ਦੇ ਉੱਤੇ ਥੋੜ੍ਹੀ ਜਿਹੀ ਕਟਾਈ ਕੀਤੀ ਜਾਊਗੀ।
ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਦੇ ਵਿੱਚ ਜਿਵੇਂ ਹੀ Temporary Residents ਦੇ ਉੱਤੇ 'ਕੈਪ' ਲਗਾਉਣ ਦੀ ਖਬਰ ਆਈ ਤਾਂ ਸਾਰੇ ਕਿਤੇ ਹਫੜਾ ਦਫੜੀ ਮਚ ਗਈ। ਟੈਂਪਰੇਰੀ ਰੈਜ਼ੀਡੈਂਟ ਲਈ 'ਕੈਪ' ਲਗਾਉਣ ਦਾ ਫੈਸਲਾ ਕਿਉਂ ਕੀਤਾ ਗਿਆ, ਇਸ ਬਾਰੇ ਗੱਲਬਾਤ ਕਰਦੇ ਹਾਂ। ਐਮਪੀ ਰਣਦੀਪ ਸਰਾਏ ਜੀ ਜੁੜੇ ਹੋਏ ਨੇ।
So normally government permanent resident ਦਾ ਕੰਟਰੋਲ ਕਰਦੀ ਹੁੰਦੀ ਹੈ ਐਜ਼ ਅ ਫੈਡਰਲ ਗਵਰਨਮੈਂਟ, ਉਹਦਾ ਫਿਰ ਇਨਫਰਾਸਟ੍ਰਕਚਰ, ਸੈਟਲਮੈਂਟ ਸਰਵਿਸਿਜ਼, ਉਹਦੇ ਖਰਚੇ ਕਰਦੇ ਹੁੰਦੇ। ਜਿਹੜੇ ਟੈਂਪਰੇਰੀ ਹੁੰਦੇ ਆ, ਉਹ ਆਮ ਤੌਰ ਤੇ ਹੁੰਦੇ visitor visa, temporary foreign worker ਤੇ ਸਟੂਡੈਂਟ। ਉਹ ਸਟੂਡੈਂਟਾਂ ਦੇ ਤੁਸੀਂ ਸੁਣ ਲਿਆ। ਨਾਰਮਲੀ ਅਸੀਂ ਉਹ ਪ੍ਰੋਵਿੰਸ ਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ ਕਿ ਤੁਸੀਂ ਕਿੰਨੇ ਸਟੂਡੈਂਟ ਤੁਸੀਂ ਅਬਜ਼ੌਰਬ ਕਰ ਸਕਦੇ, ਓਨੇ ਤੁਸੀਂ ਐਡਮਿਸ਼ਨਾਂ ਦਿਓ, ਓਨੇ ਅਸੀਂ ਵੀਜ਼ੇ ਅਪਰੂਵ ਕਰਦੇ। ਉਹ ਅਸੀਂ ਦੇਖਿਆ ਕਿ ਪਿਛਲੇ 2 ਸਾਲਾਂ ਦੇ ਵਿੱਚ ਖਾਸ ਕਰਕੇ ਓਨਟਾਰੀਓ ਦੇ ਵਿੱਚ ਉਹਦਾ ਅਨਰੈਗੂਲੇਟਡ ਜਿਹੜਾ ਅਬਿਊਜ਼ ਹੋਣ ਲੱਗ ਪਿਆ ਸੀ ਕਿ ਬਹੁਤ ਸਾਰੇ ਹੋ ਗਏ ਤੇ ਉਹਨਾਂ ਨੂੰ ਓਨੇ ਓਪਰਚੁਨਿਟੀਜ਼, ਵਧੀਆ ਐਜੂਕੇਸ਼ਨ ਨਹੀਂ ਸੀ ਮਿਲ ਰਹੀ। ਸਾਡੇ ਗਵਰਨਮੈਂਟ ਨੇ ਦੋ ਤਿੰਨ ਵਾਰੀ ਚੇਤਾਵਨੀ ਦਿੱਤੀ ਸੀ, ਵਾਰਨਿੰਗ ਦਿੱਤੀ ਸੀ, ਉਹਨੇ ਨਹੀਂ ਮੰਨੀ। ਉਸ ਤੋਂ ਬਾਅਦ ਫਿਰ ਉਹ 'ਕੈਪ' ਦਿੱਤਾ ਗਿਆ। ਹੁਣ ਸਾਰੇ ਪ੍ਰੋਵਿੰਸ ਨੂੰ ਦੱਸਤਾ ਵੀ ਪ੍ਰੋਪੋਰਸ਼ਨਲੀ ਤੁਹਾਡੀ ਇੰਨੇ ਤੁਸੀਂ ਲਿਆ ਸਕਦੇ ਹੋ। ਔਰ BC ਚ ਨਹੀਂ ਬਾਹਲਾ ਵਿਘਨ, ਮੋਰ ਉੱਥੇ ਓਨਟਾਰੀਓ ਦੇ ਵਿੱਚ ਹੋ ਰਿਹਾ। ਸੈਕੰਡ ਜਿਹੜਾ ਹੈਗਾ ਕਿ temporary foreign worker, same thing, construction ਵਾਸਤੇ ਹਜੇ ਵੀ ਬਹੁਤ ਸਾਰੇ, ਉਹਦੇ ਉੱਤੇ ਕੋਈ ਚੇਂਜ ਨਹੀਂ, ਪਰ ਜਿਹੜੇ ਹੋਰ ਸੈਕਟਰ ਜਿਹੜੇ ਜ਼ਿਆਦਾ ਡਿਪੈਂਡੈਂਟ ਹੋ ਰਹੇ ਆ ਕਿ ਉਹ ਸਿਰਫ ਟੈਂਪਰੇਰੀ ਫੋਰਨ ਵਰਕਰਾਂ ਦੇ ਸਿਰ ਤੇ ਲੋਕਲ ਸਪਲਾਈ ਨਹੀਂ ਕਰਦੇ, ਉਹਨਾਂ ਦੇ ਉੱਤੇ ਥੋੜ੍ਹੀ ਜਿਹੀ ਕਟਾਈ ਕੀਤੀ ਜਾਊਗੀ ਤਾਂ ਕਿ ਉਹ ਬੈਲੈਂਸ ਕੀਤਾ ਜਾਊਗਾ, ਤਾਂ ਕਿ ਜਿੰਨੇ ਸਾਨੂੰ ਵਰਕਰਾਂ ਦੀ ਲੋੜ ਹੈ, ਜਿਹੜੇ ਖੇਤਰਾਂ 'ਚ ਲੋੜ ਹੈ, ਉਹ ਉੱਥੇ ਉਹ ਕਰਨਗੇ।
ਕੈਟਾਗਰੀ ਸਭ ਤੋਂ ਪਹਿਲਾਂ ਕਿਹੜੀ ਜਿਹੜੀ ਟਾਰਗੇਟ ਕੀਤੀ ਜਾਏਗੀ? ਟੈਂਪਰੇਰੀ ਜਿਹੜੇ ਵਰਕਰਸ ਲਾ ਲਓ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਕੈਟਾਗਰੀਜ਼ ਹੈਗੀਆਂ, ਸਭ ਤੋਂ ਪਹਿਲਾਂ ਕਿਹੜੀ ਨੂੰ ਸਭ ਤੋਂ ਜ਼ਿਆਦਾ ਕਹਿ ਲਓ ਕਿ ਇਫੈਕਟ ਕੀਤਾ ਜਾ ਸਕਦਾ?
ਦੇਖੋ, I think ਉਹ ਹਸਪਿਟੈਲਿਟੀ ਸੈਕਟਰ 'ਚ ਵੀ ਹੋ ਸਕਦਾ, ਪਰ ਉਹ I think statistics Canada ਤੇ EMPLOYMENT Canada ਵਾਲਿਆਂ ਦੇ ਨਾਲ ਗੱਲ ਕਰਕੇ ਦੇਖਣਗੇ ਵੀ ਕਿਹਦੇ ਵਿੱਚ ਜ਼ਿਆਦਾ ਆ ਗਏ ਆ ਤੇ ਕਿਹਦੇ ਵਿੱਚ ਘੱਟ ਆ, ਉਹਦੇ ਬੇਸਿਸ ਦੇ ਉੱਤੇ ਉਹ ਕੀਤਾ ਜਾਊਗਾ। ਸੋ ਇਹ ਸਾਇੰਟੀਫਿਕ ਜਾਂ ਰਿਸਰਚ ਬੈਕਡ ਬੇਸਿਸ ਦੇ ਨਾਲ ਕੀਤਾ ਜਾਊਗਾ, ਨਾਟ ਕਿ ਉਹਦੇ ਨੀ ਜਰਕ ਦੇ ਨਾਲ ਵੀ ਅਸੀਂ ਇਹਨੂੰ ਬੰਦ ਕਰ ਦਈਏ, ਇਹਨੂੰ ਖੋਲ੍ਹ ਦਈਏ, ਇੱਦਾਂ ਨਹੀਂ ਕੀਤਾ ਜਾਊਗਾ। ਉਹ ਦੇਖਣਗੇ ਕਿਹੜੇ ਸੈਕਟਰ ਦੇ ਵਿੱਚ ਜ਼ਿਆਦਾ ਆ ਗਿਆ ਜਾਂ ਸਾਡੇ ਕੋਲ ਲੋਕਲ ਵਰਕਰ ਹੁਣ ਹੈਗੇ ਆ ਕਾਫੀ, ਸਾਨੂੰ ਨਹੀਂ ਓਨੇ ਟੈਂਪਰੇਰੀ ਲੋੜ। ਜਿਹੜੇ ਸੈਕਟਰਾਂ 'ਚ ਹਜੇ ਵੀ ਲੋੜ ਆ, ਉਹ ਨਹੀਂ ਚੇਂਜ ਕੀਤੇ ਜਾਣਗੇ, ਉਹ ਉਸੇ ਤਰ੍ਹਾਂ ਰਹਿਣਗੇ।
ਇੰਡਸਟਰੀ ਜਿਹੜੀ ਹੈ ਉਹ ਖਾਸ ਕਰਕੇ ਜਿਵੇਂ ਫੋਰਨ ਵਰਕਰਸ ਦੇ ਉੱਤੇ ਕਾਫੀ ਹੱਦ ਤੱਕ ਡਿਪੈਂਡ ਹੁੰਦੀ ਹੈ, ਹੁਣ ਉਹਦੇ ਤੇ ਵੀ ਕੋਈ ਫਰਕ ਪਊਗਾ? ਬਹੁਤ ਸਾਰੇ ਸੈਕਟਰ ਅਜਿਹੇ ਨੇ ਜਿੱਥੇ ਵਰਕਰਾਂ ਦੀ ਲੋੜ ਹੈ, ਜਿਵੇਂ ਕਿ ਐਗਰੀਕਲਚਰ, ਮੀਟ, ਫਿਸ਼ਰੀ ਜਾਂ ਹੋਰ ਜਿਹੜੇ ਵਰਗ ਹੈਗੇ ਨੇ ਉੱਥੇ।
ਦੇਖੋ, ਜਿਨ੍ਹਾਂ ਨੂੰ ਸੀਜ਼ਨਲ ਵਰਕਰ ਹੈ, ਜਿਵੇਂ ਫਾਰਮ ਵਰਕਰ, ਉਹ ਉਸੇ ਤਰ੍ਹਾਂ ਰਹਿਣਗੇ, ਉਹਦੇ 'ਚ ਕੋਈ ਚੇਂਜ ਨਹੀਂ ਹੋਊਗਾ। ਦੂਸਰੇ ਵੀ ਜਿਹੜੇ ਸੈਕਟਰ ਹੈਗੇ ਜਿਨ੍ਹਾਂ ਨੂੰ ਹਜੇ ਵੀ ਲੋੜ ਪੈਂਦੀ ਆ, ਉਹ ਲੋਕਲ ਨਹੀਂ ਉਹਨਾਂ ਕੋਲ ਮਿਲਦੇ ਆ, ਉਹਨਾਂ ਨੂੰ ਉਸੇ ਤਰ੍ਹਾਂ ਹੋਣਗੇ। ਜਿਹੜੇ ਸੈਕਟਰ ਸੈਚੂਰੇਟਡ ਹੋ ਗਏ, ਜ਼ਿਆਦਾ ਹੋ ਗਏ ਆ, ਉਹਨਾਂ ਦੇ ਵਿੱਚ ਥੋੜਾ ਚੇਂਜ ਕੀਤਾ ਜਾਊਗਾ। So again, need base, always a need base C as ਥੋੜੀ ਜਿਹੀ, ਕਿਉਂਕਿ ਕਨਵਰਸੇਸ਼ਨ ਇੱਥੇ ਪਬਲਿਕਲੀ ਚੱਲਣ ਲੱਗ ਪਈ, ਉਹਦੇ ਕਰਕੇ ਸੁਣਨ ਨੂੰ ਆਉਂਦਾ ਆਮ ਵਿਅਕਤੀਆਂ ਨੂੰ। ਪਰ ਪਹਿਲਾਂ ਇੰਟਰਨਲੀ ਇਹ ਓਪਨ ਐਂਡ ਕਲੋਜ਼ ਉਸੇ ਤਰ੍ਹਾਂ ਕਰਦੇ ਰਹਿੰਦੇ ਸੀ। ਈਵਨ ਸੇ ਟਰੱਕ ਡਰਾਈਵਰ ਲੈ ਲਓ, ਡਿਫਰੈਂਟ ਕਲਾਸ ਟਰੱਕ ਡਰਾਈਵਰ, ਜੇ ਇੱਕ ਦੇ ਵਿੱਚ ਲੋਕਲ ਡਰਾਈਵਰਾਂ ਦੀ ਬਹੁਤ ਗਿਣਤੀ ਹੈਗੀ, ਉਹਨੂੰ ਨਹੀਂ LMIA ਦਿੰਦੇ ਸੀਗੇ, ਲੌਂਗ ਹਾਲ ਜ਼ਿਆਦਾ ਡਿਮਾਂਡ ਆ, ਉਹਨੂੰ ਦਿੰਦੇ ਸੀ। ਸੋ ਇਹ ਐਡਜਸਟ ਸੀਜ਼ਨਲੀ ਆਪਣੇ ਆਪ ਹੀ ਹੁੰਦਾ ਰਹਿੰਦਾ।
ਇੱਕ ਕੈਟਾਗਰੀ ਦੀ ਹੋਰ ਆ ਰਹੀ ਹੈ ਹੁਣ, ਕਿਉਂਕਿ ਬਹੁਤ ਸਾਰੇ ਪ੍ਰੋਗਰਾਮਸ ਦੇ ਵਿੱਚ ਚੇਂਜਸ ਆ ਰਹੇ ਨੇ ਇਮੀਗ੍ਰੇਸ਼ਨ ਵਾਲੀ ਸਾਈਡ ਤੋਂ, ਤਾਂ ਕਿਹਾ ਜਾ ਰਿਹਾ ਕਿ ਜਿਹੜਾ ਗ੍ਰੈਂਡ ਪੈਰੈਂਟ ਤੇ ਪੈਰੈਂਟਸ ਵਾਲਾ ਪ੍ਰੋਗਰਾਮ ਹੈ, ਕਿ ਉਹਦੇ 'ਚ ਵੀ ਤਬਦੀਲੀਆਂ ਕੁਝ ਕੀਤੀਆਂ ਜਾਣਗੀਆਂ ਜਾਂ ਉਹ ਐਜ਼ it is ਰਹੇਗਾ?
ਦੇਖੋ, ਸਾਡੀ ਕੋਸ਼ਿਸ਼ ਹੈ ਉਸੇ ਤਰ੍ਹਾਂ ਰਹੂਗੀ, ਕਿਉਂਕਿ ਜਿਹੜਾ ਪੂਲ 2020 ਦੇ ਵਿੱਚ ਅਪਲਾਈ ਕੀਤਾ ਗਿਆ, ਉਹਦੇ ਵਿੱਚੋਂ ਹੀ ਪਿਕ ਕਰ ਰਹੇ ਸੀਗੇ। ਸੋ ਮੇਰੀ ਆਸ ਹੈ ਕਿ ਅਸੀਂ ਉਹ ਪੂਲ ਨੂੰ ਫਿਨਿਸ਼ ਕਰਕੇ ਫਿਰ ਅਸੀਂ ਨਵਾਂ ਪੂਲ ਆਯੋਜਨ ਕਰਾਂਗੇ ਜਾਂ ਨਵਾਂ ਸਿਸਟਮ ਕਰਾਂਗੇ। ਓਨਾ ਚਿਰ ਐਟਲੀਸਟ ਥੋੜ੍ਹੀ ਜਿਹੀ ਸੀਨੀਅਰਟੀ ਹੈਗੀ ਆ, ਠੀਕ ਹੈ, ਡਰਾਅ ਹੁੰਦਾ ਉਹਦੇ ਵਿੱਚੋਂ, ਪਰ ਹਰ ਵਾਰੀ ਤੁਹਾਨੂੰ ਆਸ ਹੋ ਜਾਂਦੀ ਵੀ ਕਿ ਤੁਹਾਡਾ ਅਗਲੇ ਸਾਲ ਡਰਾਅ ਦੇ ਹਾਇਰ ਚਾਂਸ ਹੋਗਾ, ਕਿਉਂਕਿ ਘੱਟ ਪੂਲ ਦੇ ਵਿੱਚ ਰਹਿ ਗਿਆ। ਜਦੋਂ ਉਹ ਫਿਨਿਸ਼ ਹੋਊਗਾ, I think ਉਸ ਤੋਂ ਬਾਅਦ ਹੀ ਨਵਾਂ ਪੂਲ ਕੀਤਾ ਜਾਊਗਾ। ਪਰ ਉਹਦੇ ਐਵਰੀ ਈਅਰ ਉਹਦੇ ਉੱਤੇ ਡਿਬੇਟ ਚੱਲਦੀ ਹੁੰਦੀ, ਡਿਪਾਰਟਮੈਂਟ ਤੋਂ ਰੈਕਮੈਂਡੇਸ਼ਨ ਦੀ, ਉਦੋਂ ਚੇਂਜ ਹੁੰਦਾ।
ਇੱਕ ਹੋਰ ਕੈਟਾਗਰੀ ਵਿਜ਼ਟਰ ਵੀਜ਼ਾ। ਜਦੋਂ ਬਹੁਤ ਸਾਰੀਆਂ ਅਨਾਉਂਸਮੈਂਟ ਹੋਈਆਂ, ਚਾਹੇ ਸਟੂਡੈਂਟਸ ਵਾਸਤੇ ਜਾਂ ਫਿਰ ਟੈਂਪਰੇਰੀ ਜਿਹੜੇ ਵਰਕਰਸ ਨੇ ਉਹਨਾਂ ਵਾਸਤੇ, ਤਾਂ ਹੁਣ ਇਹ ਕਿਹਾ ਜਾ ਰਿਹਾ ਵੀ ਜਿਹੜੇ ਵਿਜ਼ਟਰਸ ਨੇ, ਹੋ ਸਕਦਾ ਉਹਨਾਂ ਦੀ ਵੀ ਗਿਣਤੀ ਘਟਾਈ ਜਾਵੇ। ਵਿਜ਼ਟਰ ਵੀਜ਼ਾ ਦੇ ਉੱਤੇ ਕੋਈ ਇਫੈਕਟ ਪਏਗਾ? ਕੋਈ ਚੇਂਜਸ ਕੀਤੇ ਜਾ ਰਹੇ ਨੇ?
ਦੇਖੋ, ਪੈ ਸਕਦਾ। ਕਾਫੀ ਚੀਜ਼ ਦੇ ਉੱਤੇ ਉਹ ਗੌਰ ਕਰ ਰਿਹਾ, ਖਾਸ ਕਰਕੇ ਜਿੱਥੇ ਅਬਿਊਜ਼ ਜਿਹੜਾ ਕੋਈ ਕਈ ਵਿਅਕਤੀ 6-6 ਮਹੀਨੇ ਆਉਂਦੇ ਆ ਤਾਂ ਫਿਰ ਉਹ ਕੰਮ ਕਰਦੇ ਇੱਥੇ, ਉਹਨਾਂ ਨੂੰ ਉਹ ਦੇਖਣਾ ਚਾਹੁੰਦੇ ਕਿ ਉਹ ਨਹੀਂ, ਕਿਉਂਕਿ ਉਹ ਲੀਗਲ ਸਿਸਟਮ ਨਹੀਂ ਹੈਗਾ। ਜਿਹੜੇ ਵਿਜ਼ਿਟ ਕਰਨ ਆਉਂਦੇ, ਆਪਣੇ ਬੱਚਿਆਂ ਨੂੰ ਮਿਲਣ ਆਉਂਦੇ ਜਾਂ ਆਪਣੇ ਪਰਿਵਾਰ ਨੂੰ ਮਿਲਣ ਆਉਂਦੇ, ਉਹ ਉਸੇ ਤਰ੍ਹਾਂ ਰਹਿਣਗੇ। ਸੋ ਉਹ ਸ਼ਾਇਦ ਤਬਦੀਲੀਆਂ ਆਉਣਗੀਆਂ। ਅਸੀਂ ਕਾਫੀ ਖੁੱਲ੍ਹ ਦਿੱਤੀ ਸੀ, ਆਲਮੋਸਟ ਆਮ ਵਿਅਕਤੀ ਨੂੰ 10 ਸਾਲ ਦਾ ਵੀਜ਼ਾ ਲੱਗਦਾ ਸੀ, ਜਿਹਦੇ ਵਿੱਚ ਉਹ 6-6 ਮਹੀਨੇ ਐਟ ਅ ਟਾਈਮ ਰਹਿ ਸਕਦੇ ਜਾਂ ਜਿੰਨੀ ਉਹਨਾਂ ਦੀ ਮਿਆਦ ਪਾਸਪੋਰਟ ਦੀ, ਉਨਾ ਵੀਜ਼ਾ ਲੱਗ ਜਾਂਦਾ ਸੀ। ਸੋ ਉਹਦੇ ਉੱਤੇ ਸ਼ਾਇਦ ਜਿਹੜਾ ਅਬਿਊਜ਼ ਕਰ ਰਹੇ ਆ, ਉਹਨੂੰ ਸ਼ਾਇਦ ਕੰਡੀਸ਼ਨ ਕੀਤੀ ਜਾਊਗੀ, ਸ਼ਾਇਦ 6 ਮਹੀਨੇ ਦੇ ਬਜਾਏ ਈਚ ਟਾਈਮ ਤੁਹਾਨੂੰ ਆਉਣ ਦਾ 1 ਮਹੀਨਾ ਜਾਂ 2 ਮਹੀਨੇ, 3 ਮਹੀਨੇ, ਇਸ ਟਾਈਪ ਆਫ ਲਿਮਿਟੇਸ਼ਨ ਕੀਤੀ ਜਾਊਗੀ। ਉਹਦੀ ਗੱਲ ਚੱਲ ਰਹੀ ਹੈ। ਅਗੇਨ, ਕਿਉਂਕਿ ਹਾਊਸਿੰਗ ਦੀ ਬਹੁਤ ਫਰਕ ਫੈਕਟਰ ਪੈਂਦਾ। ਇੱਕ ਵਿਅਕਤੀ ਨੇ ਸਿਰਫ 2-4 ਹਫ਼ਤੇ ਤੁਹਾਡੇ ਸੈਰ ਕਰਕੇ ਕਰਨਾ, ਵਿਜ਼ਿਟ ਕਰਨਾ, ਉਹ ਜੁਦੀ ਗੱਲ ਆ। 6 ਮਹੀਨੇ ਰਹਿਣਾ ਤੇ ਉਹ ਬੋਝ ਪੈ ਜਾਂਦਾ ਸਿਸਟਮ ਦੇ ਉੱਤੇ। ਸੋ ਉਹ ਚੀਜ਼ ਦੀ ਦੇਖਦਿਆਂ ਹੋਇਆ ਇਮੀਗ੍ਰੇਸ਼ਨ ਮਿਨਿਸਟਰ ਤਬਦੀਲੀਆਂ ਸ਼ਾਇਦ ਲਿਆਉਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।